GURUHARSAHAI ਹਲਕੇ ਦੇ ਵਿੱਚ ਇੱਕ ਵਾਪਰੇ ਭਿਆਨਕ ਐਕਸੀਡੈਂਟ ਤੋਂ ਬਾਅਦ ਜਿਨ੍ਹਾਂ ਪਰਿਵਾਰਾਂ ਦੇ ਚਿਰਾਗ ਬੁਝ ਗਏ, ਜਿਨ੍ਹਾਂ ਪਰਿਵਾਰਾਂ ਦੇ ਲੋਕ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ, ਉਹਨਾਂ ਪਰਿਵਾਰਾਂ ਦੇ ਹਾਲਾਤ ਜਿਹੜੇ ਆ ਦਿਖਾਉਣ ਦੇ ਲਈ ਸਾਡੀ ਟੀਮ ਅੱਜ ਸਵੇਰ ਤੋਂ ਉਹਨਾਂ ਹਰੇਕ ਘਰ ਤੱਕ ਪਹੁੰਚ ਕਰ ਰਹੀ ਹੈਗੀ ਹੈ। ਇੱਕ ਘਰ ਦੇ ਵਿੱਚ ਖੜੇ ਆ ਨੱਥੂ ਰਾਮ ਮੋਚੀ ਹੋਰੀ। ਜੇਕਰ ਤੁਸੀਂ ਪਹਿਲੀ ਸਭ ਤੋਂ ਪਹਿਲੀ ਵੀਡੀਓ ਦੇਖੀ, ਜਿਹੜੀ ਵੀਡੀਓ ਲਾਈਵ ਚੱਲੀ ਹੈ, ਮੇਰੇ ਕੋਲ ਆ ਕੇ ਇਹ ਰੋਏ ਸੀ, ਕਿਉਂਕਿ ਮੇਰੇ ਪਿੰਡ ਦੇ ਵਿੱਚ ਹੀ ਇਹ ਮੋਚੀ ਦਾ ਕੰਮ ਕਰਦੇ ਹੈਗੇ ਆ। ਇੱਥੋਂ ਤੱਕ ਕਿ ਸਾਡੇ ਜਿਹੜੇ ਜੁੱਤੇ ਪਾਲਸ਼ ਇਹੀ ਕਰਦੇ ਹੈਗੇ ਆ। ਇਹਨਾਂ ਨੇ ਪਛਾਣ ਲਿਆ।
ਹਾਂਜੀ, ਅਸੀਂ ਕਰਦੇ ਜੁੱਤੀ ਪਾਲਸ਼ ਜੀ।
ਇਹ ਉਸ ਸਮੇਂ ਹੀ ਰੋ ਰੋ ਕੇ ਕਹਿ ਰਹੇ ਸੀ, ਮੇਰਾ ਪਰਿਵਾਰ ਬਚਾ ਲਓ। ਪਰ ਚਾਰ ਮੈਂਬਰ ਦੇ ਦੱਸ ਰਹੇ ਸੀ, ਦੋ ਪਰਿਵਾਰ ਦੇ ਮੈਂਬਰ ਜਾ ਚੁੱਕੇ, ਇੱਕ ਭਤੀਜਾ ਜਾ ਚੁੱਕਿਆ, ਇੱਕ ਪੋਤਰਾ।
ਇੱਕ ਪੋਤਰਾ ਜੀ, ਇੱਕ ਪੋਤਰਾ, ਇੱਕ ਭਤੀਜਾ ਜਾ ਚੁੱਕਾ ਜੀ।
ਹੂੰ
ਤੇ ਅਸੀਂ ਦਿਹਾੜੀ ਮਜ਼ਦੂਰੀ ਕਰਦੇ ਸੀ, ਮੈਂ ਮੋਚੀ ਦਾ ਕੰਮ ਕਰਦਾ ਸੀ ਤੇ ਗਰੀਬ ਬ- ਬੰਦੇ ਹਾਂ ਅਸੀਂ, ਦਿਹਾੜੀ ਮਜ਼ਦੂਰੀ ਕਰਕੇ ਰੋਟੀ ਖਾਂਦੇ ਸੀਗੇ ਤੇ ਇਹ ਸਾਰਾ ਪਰਿਵਾਰ ਮੇਰਾ ਮਿੱਟੀ ਹੋ ਚੁੱਕਿਆ ਹੈ। ਅੱਗੇ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਅਸੀਂ ਮਾੜੇ ਬੰਦੇ ਹਾਂ, ਗਰੀਬ ਬੰਦੇ ਆਂਗੇ। ਆਹ ਪੱਤਰਕਾਰ ਸਾਹਿਬ ਜੀ ਉਸ ਉੱਥੇ ਮੌਕੇ ਤੇ ਸੀਗੇ, ਮੌਜੂਦ ਸੀਗੇ।
ਬਿਲਕੁਲ, ਉਦੋਂ ਵੀ ਮੌਕੇ ਤੇ ਮੌਜੂਦ ਸੀ ਤੇ ਅੱਜ ਇਹ ਇੱਕੋ ਗੱਲ ਹੱਥ ਬੰਨ ਬੰਨ ਕੇ ਕਹਿ ਰਹੇ ਸੀ, ਓਏ ਮੇਰਾ ਪਰਿਵਾਰ ਬਚਾ ਲਓ। ਪਰ ਉੱਥੇ ਹਾਲਾਤ ਜਿਹੜਾ ਮੰਜ਼ਰ ਬਣਿਆ ਹੋਇਆ ਸੀ, ਜਿਹੜੇ ਹਾਲਾਤ ਬਣੇ ਹੋਏ ਸੀ, ਤੇ ਇੱਕ ਹਾਲਾਤ ਹੋਰ ਦਿਖਾਉਂਦੇ ਆ ਘਰ ਦੇ। ਘਰ ਦੇ ਹਾਲਾਤ ਕੀ ਹੈਗੇ ਆ, ਦੇਖ ਸਕਦੇ ਹੋ।
ਆਹ ਦੇਖੋ ਜੀ, ਆਹ ਕੀ ਬਣਿਆ ਯਾਰ, ਆਹ ਕੱਚੇ ਮਕਾਨ ਹੈਗੇ ਸਾਡੇ ਜੀ।
ਕਿੰਨੀਆਂ ਕੁ ਕੋਠੀਆਂ ਵੱਡੀਆਂ ਨੇ, ਕਿੰਨੇ ਕੁ ਵੱਡੇ ਮਹਿਲ ਇਹਨਾਂ ਲੋਕਾਂ ਦੇ, ਕੱਚੇ ਮਕਾਨ ਨੇ। ਇੱਥੋਂ ਤੱਕ ਤੇ ਘਰਾਂ ਦੇ ਜਿਹੜੇ ਮਕਾਨ ਹੈਗੇ ਆ, ਅ, ਅੰਦਰ ਦੇ ਹਾਲਾਤ ਮੈਂ ਦਿਖਾ ਦਿੰਦਾ ਘਰਾਂ ਦੇ। ਇਹਨਾਂ ਘਰਾਂ ਦੇ ਵਿੱਚ ਕੱਚੇ ਕਾਨਿਆਂ ਦੀਆਂ ਛੱਤਾਂ ਪਾਈਆਂ ਹੋਈਆਂ ਨੇ, ਕੱਚੇ ਕਾਨਿਆਂ ਦੀ ਛੱਤ ਹੈਗੀ ਹੈ।
ਆਹ ਦੇਖੋ ਜੀ, ਕੱਚੇ ਮਕਾਨ ਹੈਗੇ ਬਿਲਕੁਲ, ਸਾਡੇ ਕੋਈ ਮੰਜਾ ਇੰਤਜ਼ਾਮ ਨਹੀਂ ਹੈ।
ਮੀਂਹ ਦੇ ਸਮੇਂ ਛੱਤਾਂ ਵੀ ਵਗਦੀਆਂ ਨੇ, ਆ ਪੂਰਾ ਦਿਖਾਈ ਵੀ ਦੇ ਰਿਹਾ, ਮੀਂਹ ਸਮੇਂ ਵੀ ਛੱਤ ਵਗਦੀ ਹੈ।
ਆਹ ਇੱਧਰ ਦੇਖੋ, ਇੱਧਰਲੇ ਪਾਸੇ।
ਹਾਲਾਤ ਜਿਹੜੇ ਨੇ, ਹਾਲਾਤ ਉਹ ਸਾਰੇ ਤੁਹਾਨੂੰ ਦਿਖਾਈ ਦੇ ਰਹੇ ਆ। ਇਹ ਵੀ ਮਕਾਨ ਇਹਨਾਂ ਦਾ ਕੱਚਾ ਹੈ, ਸਾਰੇ ਦੇ ਸਾਰੇ ਮਕਾਨ ਕੱਚੇ ਨੇ, ਥੱਲਾ ਫਰਸ਼ ਵੀ ਨਹੀਂ ਹੈਗਾ, ਕੱਚਾ ਹੈ ਸਭ ਕੁਝ।
ਨਹੀਂ ਜੀ, ਕੁਛ ਨਹੀਂ ਹੈਗਾ ਆਪਣੇ ਕੋਲ ਜੀ।
ਵਿੱਕੀ ਵਿੱਕੀ ਕਿਹੜਾ ਇਹਨਾਂ ਚੋਂ?
ਇਹਨਾਂ ਜੀ ਵਿੱਕੀ ਦਾ ਨਹੀਂ, ਉੱਥੇ ਹੈਗਾ ਵਿੱਕੀ।
ਅੱਛਾ, ਉਧਰ ਹੈ। ਅ, ਇਹਨਾਂ ਦੇ ਪਰਿਵਾਰ ਦੇ ਹਾਲਾਤ ਜਿਹੜੇ ਆ ਤੁਹਾਨੂੰ ਪੂਰੇ ਦਿਖਾ ਦਿੱਤੇ ਅੰਦਰ ਦੇ। ਇੰਨੀ ਗਰੀਬੀ ਰੇਖਾ ਦੇ ਵਿੱਚੋਂ ਇਹ ਪਰਿਵਾਰ ਗੁਜ਼ਰ ਰਹੇ ਹੈਗੇ ਆ। ਦੋ ਲਾਸ਼ਾਂ ਇਸ ਘਰ ਦੇ ਵਿੱਚੋਂ ਨਿਕਲੀਆਂ, ਇਸ ਪਰਿਵਾਰ ਦੇ ਵਿੱਚੋਂ ਨਿਕਲੀਆਂ। ਪੋਤਾ ਚਲਾ ਗਿਆ, ਭਤੀਜਾ ਚਲਾ ਗਿਆ, ਬਾਕੀ ਜ਼ਖਮੀ ਨੇ। ਪੂਰੇ ਦੇ ਪੂਰਾ ਜਿਹੜਾ ਮੰਜ਼ਰ ਹੈਗਾ ਘਰ ਦਾ, ਘਰ ਦੇ ਹਾਲਾਤ ਜਿਹੜੇ ਹੈਗੇ ਆ, ਅਤੀ ਗਰੀਬੀ ਵਾਲਾ ਪਰਿਵਾਰ ਹੈਗਾ। ਪਰਿਵਾਰ ਦੇ ਵਿੱਚ ਗਰੀਬੀ ਗੋਡੇ ਗੋਡੇ ਹੈਗੀ ਆ, ਜਿਸ ਕਰਕੇ ਇਹ ਨੌਜਵਾਨ ਆਪਣੇ ਘਰ ਤੋਂ ਨਿਕਲੇ, ਆਪਣੇ ਘਰ ਤੋਂ ਨਿਕਲੇ ਵੇਟਰ ਦਾ ਕੰਮ ਕਰਨ, ਤਿੰਨ ਸੌ ਜਾਂ ਪੰਜ ਸੌ ਰੁਪਈਆ ਦਿਹਾੜੀ ਮਿਲਣੀ ਸੀ, ਉਹ ਦਿਹਾੜੀ ਦੇ ਲਈ ਨਿਕਲੇ। ਪਰ ਇਹ ਨਹੀਂ ਪਤਾ ਸੀ ਕਿ ਗੋਲੂ ਕਾ ਮੋੜ ਪਹੁੰਚ ਕੇ ਉਹਨਾਂ ਨਾਲ ਇਹ ਹਾਲਾਤ ਹੋਣੇ ਆ। ਗੋਲੂ ਕਾ ਮੋੜ ਪਹੁੰਚ ਕੇ ਉਹਨਾਂ ਨੇ ਇਸ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਦੇਣਾ। ਪਰ ਅੱਜ ਉਹਨਾਂ ਨੇ ਘਰ ਵਿੱਚ ਨਹੀਂ ਆਉਣਾ, ਰਿਸ਼ਤੇਦਾਰ ਜ਼ਰੂਰ ਆ ਰਹੇ ਆ, ਵਰਲਾਪ ਵੀ ਕਰਨਗੇ, ਅ, ਲੀਡਰ ਆਉਣਗੇ, ਰਾਜਨੀਤਿਕ ਲੋਕ ਆਉਣਗੇ, ਅਫਸੋਸ ਕਰਨ ਦੇ ਲੋਕ ਆਉਂਦੇ ਨੇ ਘਰਾਂ ਦੇ ਵਿੱਚ। ਪਰ ਜਿਹੜੇ ਪਰਿਵਾਰ ਵਿੱਚੋਂ ਦੋ ਚਲੇ ਗਏ,
ਆਹ ਗੁੱਡੀ ਹੈਗੀ ਉਹਦੀ, ਉਹਦੀ ਭੈਣ ਹੈਗੀ ਆ ਛੋਟੀ।
ਜਿਹੜੇ ਪਰਿਵਾਰ ਘਰ ਦੇ ਵਿੱਚੋਂ ਚਲੇ ਗਏ, ਉਹਨਾਂ ਵਿੱਚੋਂ ਕਿਸੇ ਨੇ ਮੁੜ ਕੇ ਨਹੀਂ ਆਣਾ। ਇਹ ਕਿਹਦੀ ਫੋਟੋ ਹੈ?
ਆ ਗੁੱਡੀ ਹੈਗੀ।
ਇਹ ਮੁੰਡਾ ਵਿੱਕੀ ਹੈ। ਅ, ਵਿੱਕੀ ਦੀ ਤਸਵੀਰ ਜਿਹੜੀ ਉਹ ਵੀ ਅਸੀਂ ਨਾਲ ਸਕਰੀਨ ਦੇ ਵਿੱਚ ਲਾ ਦੇਵਾਂਗੇ। ਅ, ਇਹ ਕੀ ਸੀ ਤੁਹਾਡੇ, ਕੀ ਲੱਗਦੇ ਸੀ?
ਇਹ ਭੈ- ਭਰਾ ਸੀ।
ਭਰਾ ਸੀ ਤੇਰਾ ਵਿੱਕੀ। ਅ, ਕੀ ਕਹਿ ਕੇ ਗਿਆ ਸੀ ਵਿੱਕੀ ਸਵੇਰੇ ਜਦੋਂ ਘਰ ਤੋਂ ਗਿਆ?
ਕੰਮ ਤੇ ਚੱਲਿਆ ਸੀ ਦਿਹਾੜੀ ਮਜ਼ਦੂਰੀ।
ਦਿਹਾੜੀ ਲਈ ਚੱਲਿਆ ਸੀ।
ਬੋਲ।
ਬੋਲਣ ਦੇ ਸ਼ਬਦ ਜਿਹੜੇ ਆ ਇਸ ਜ਼ੁਬਾਨ ਦੇ ਵਿੱਚ ਹੁਣ ਨਹੀਂ ਰਹੇ। ਜਿਸ ਭੈਣ ਦਾ ਭਰਾ ਜਿਸ ਭੈਣ ਦਾ ਭਰਾ ਸਿਰ ਤੋਂ ਚਲਾ ਜਾਵੇ, ਜਿਸ ਭੈਣ ਦਾ ਭਰਾ, ਇਸ ਭੈਣ ਨੇ ਉਸ ਭਰਾ ਦੇ ਗੁੱਟ ਤੇ ਰਖੜੀ ਬੰਦੀ ਸੀ ਇਹ ਭੈਣ। ਅੱਜ ਉਹ ਵਿੱਕੀ ਇਸ ਸੰਸਾਰ ਨੂੰ ਚਲਾ ਗਿਆ। ਇਸ ਘਰ ਦੇ ਵਿੱਚੋਂ ਦੋ ਲਾਸ਼ਾਂ ਉੱਠੀਆਂ ਤੇ ਦੋ ਲਾਸ਼ਾਂ ਦਰਦ ਭਰਿਆ ਚੀਕ ਚਿਹਾੜਾ ਜਿਹੜਾ ਅੱਜ ਵੀ ਘਰ ਦੇ ਵਿੱਚ ਹੈਗਾ। ਗੁਰਸੇਵਕ ਹੋਰੀ ਨੇ, ਗੁਰਸੇਵਕ ਮਾਹੌਲ ਦੇਖ ਲੈ, ਆਪਣਾ ਵੀ ਅੱਖਾਂ ਜਿਹੜੀਆਂ ਨੇ ਭਰ ਗਈਆਂ।
ਮਾੜਾ ਮਾਹੌਲ ਵੀਰੇ, ਬਹੁਤ ਹੀ ਜ਼ਿਆਦਾ ਮਾੜਾ ਮਾਹੌਲ ਹੈ ਤੇ ਮੈਂ ਇੰਨੇ ਕੁ ਜ਼ਿਆਦਾ ਨਾ ਮੰਨ ਗਿਆ, ਅੱਖਾਂ ਵੇਖ ਕੇ ਨਾ ਰਿਹਾ ਨਹੀਂ ਗਿਆ ਗਾ, ਬੋਲਣ ਜੋਗਾ ਨਹੀਂ ਰਹਿ ਗਿਆ ਬੰਦੇ ਦਾ ਮਨ ਹੀ ਅੰਦਰੋਂ ਇੰਨਾ ਘਰੋਂ ਬੋਲਣ ਜੋਗਾ ਨਹੀਂ ਰਹਿ ਗਿਆ। ਰਾਤ ਅਜੇ ਸਾਡੇ ਕੋਲ ਦੁਕਾਨ ਤੇ ਆਇਆ, ਹੱਸਦਾ ਖੇਡਦੇ ਰਹੇ, ਗੱਲਾਂ ਬਾਤਾਂ ਕਰਦੇ ਰਹੇ। ਜਦੋਂ ਲੋੜ ਹੁੰਦੀ ਸੀ ਸ- ਸਵੇਰੇ ਬੇਟੇ ਮੇਰੇ ਨੂੰ ਫੋਨ ਕਰਨ ਦਾ, ਵਿੱਕੀ ਆ ਸੌਦਾ ਲੈ ਕੇ ਆਉਣਾ ਥੋੜ੍ਹਾ, ਵਿੱਕੀ ਆ, ਉਹ ਅੱਗੇ ਆਪ ਰੋਂਦਾ ਨਾ ਘਰੇ ਜਾ ਕੇ।
ਹੂੰ ਤੁਹਾਡੀ ਦੁਕਾਨ ਹੈ ਨਾਲ। ਹੂੰ
ਬਹੁਤ ਜ਼ਿਆਦਾ ਮਾੜਾ, ਪਰ ਸਰਕਾਰ ਨੂੰ ਸੋਚਣਾ ਚਾਹੀਦਾ। ਇੱਥੇ ਐਮਪੀ ਸਾਹਿਬ ਵੀ ਆਏ ਨੇ, ਐਮਐਲਏ ਸਾਹਿਬ ਵੀ ਆਏ ਨੇ, ਕਿ ਉਹਨਾਂ ਨੇ ਸਰਕਾਰ ਤੇ ਸੱਟਿਆ ਜੀ ਸਰਕਾਰ ਫੰਡ ਦੇਊਗੀ।
ਹੂੰ ਹੂੰ
ਉਹ ਤੁਹਾਨੂੰ ਕੀ ਹੋਇਆ? ਕੋਈ ਦਸ ਹਜ਼ਾਰ ਰੁਪਇਆ ਸੌਦੇ ਜੋਗਾ, ਰਾਸ਼ਨ ਜੋਗਾ ਕਿਸੇ ਨੂੰ ਦੇ ਦਿਓ ਗਰੀਬਾਂ ਨੂੰ, ਕੀ ਤੁਹਾਨੂੰ ਹੋਇਆ ਦੱਸੋ?
ਗੁਰਸੇਵਕ ਜੀ, ਤੁਹਾਡੀਆਂ ਵੀ ਅੱਖਾਂ ਨਮ ਹੋ ਗਈਆਂ, ਹੰਝੂ ਆ ਗਿਆ।
ਬਹੁਤ ਜ਼ਿਆਦਾ ਜੀ, ਬਸ ਸਾਡੇ ਕੋਲ ਰਹਿੰਦੇ ਸੱਠੇ ਰਹੇ, ਠੀਕ ਹੈ ਨਾ ਗੱਲ ਇਹ, ਪਰ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਗਰੀਬ ਬੰਦਿਆਂ ਦਾ ਕੋਈ ਤਾਂ ਸਹਾਇਤਾ ਕਰਕੇ ਜਾਣੀ ਚਾਹੀਦੀ।
ਹੂੰ
ਆ ਕੇ ਹੱਥ ਜੋੜ ਕੇ ਚਲੇ ਗਏ ਨੇ, ਇਹ ਕੋਈ ਫਰਜ਼ ਬਣਦਾ ਇਹਨਾਂ ਦਾ ਦੱਸੋ? ਕੋਈ ਦਸ ਵੀਹ ਹਜ਼ਾਰ ਰੁਪਇਆ ਫੰਡ ਦੇਣ ਲੱਗੇ ਇਹਨਾਂ ਨੂੰ ਕੀ ਹੁੰਦਾ?
ਹੂੰ
ਸਰ- ਸਾਰੇ ਇਕੱਠੇ ਕਰਕੇ ਆਪਾਂ ਫੰਡ ਦਿੱਤੇ ਨੇ ਇਹਨਾਂ ਨੂੰ, ਸਾਰੇ ਫੰਡ ਫੰਡ ਦਿੰਦੇ ਆਪਾਂ ਜਦੋਂ ਇਲੈਕਸ਼ਨ ਲੜਦੇ ਨੇ, ਤੇ ਇਹਨਾਂ ਨੂੰ ਕੀ ਹੋਇਆ ਜੇ ਕਿਤੇ ਘਾਟਾ ਪੈ ਗਿਆ ਚਲੋ ਗਰੀਬ ਪਰਿਵਾਰ ਨੂੰ, ਤੇ ਇਹਨਾਂ ਨੂੰ ਕੀ ਹੁੰਦਾ ਆਪਦੇ ਪੱਲਿਓਂ ਦੇਣ ਲੱਗਾ, ਕੀ ਹੋ ਸਕਦਾ ਇਹਨਾਂ ਨੂੰ ਦੱਸੋ?
ਹੂੰ ਹੂੰ
ਮੈਂ ਤੇ ਇੰਨਾ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਮਾੜੇ ਮੋਟੇ ਕੰਨ ਖਿੱਚੋ ਤੇ ਮਾੜਾ ਮੋਟਾ ਸਮਝਾਓ ਇਹਨਾਂ ਨੂੰ।
ਦੋ ਦੋ ਲੱਖ ਰੁਪਏ ਦਾ ਲਾਉਣ ਦੀ ਗੱਲ ਹੋਈ ਹੈ ਪਰਿਵਾਰ।
ਉਹ ਐਲਾਨ ਤਾਂ ਚਲੋ ਇਹ ਸਰਕਾਰ ਨੇ ਕੀਤਾ ਨਾ, ਜਿਹੜੇ ਲੀਡਰ ਆ ਇਹਨਾਂ ਨੇ ਕੀ ਦਿੱਤਾ ਆਪਾਂ ਨੂੰ? ਆਪਾਂ ਇਹਨਾਂ ਨੂੰ ਦਿੰਦੇ, ਇਹਨਾਂ ਨੇ ਆਪਾਂ ਨੂੰ ਕੀ ਦਿੱਤਾ? ਇਹਨਾਂ ਪਿੱਛੇ ਆਪਾਂ ਧੱਕੇ ਖਾਂਦੇ ਹਾਂ, ਭੌਂਕਦੇ ਕਰਦੇ ਸਾਰੇ। ਗਰੀਬ ਬੰਦੇ ਤਾਂ ਇਹਨਾਂ ਨੂੰ ਜਿਤਾਉਂਦੇ, ਗਰੀਬ ਬੰਦਾ ਜਿਤਾਉਂਦਾ ਇਹਨਾਂ ਨੂੰ, ਇਹਨਾਂ ਨੇ ਆਪਾਂ ਨੂੰ ਕੀ ਦਿੱਤਾ ਦੱਸੋ?
ਹੂੰ
ਉਹਦਾ ਟੈਕਸ ਤੋਂ ਫੰਡ ਸਰਕਾਰ ਨੇ ਦੇਤਾ, ਇਹਨਾਂ ਨੇ ਕੋਈ ਪੰਜ ਦਸ ਹਜ਼ਾਰ ਰੁਪਇਆ ਦੇ ਦਿੰਦੇ ਤੇ ਕੀ ਹੋ ਸਕਦਾ ਸੀਗਾ ਦੱਸੋ?
ਵਿੱਕੀ ਦੇ ਮਾਤਾ ਵੀ ਹੈਗੇ ਆ। ਮਾਤਾ ਜੀ, ਕੀ ਸੁਬਾਹ ਜਦੋਂ ਵਿੱਕੀ ਗਿਆ ਗੱਲਬਾਤ ਹੋਈ ਸੀ ਤੁਹਾਡੇ ਨਾਲ ਵੀ ਜਾ ਰਿਹਾ?
ਮੇਰੇ ਨਾਲ ਹੋਈ ਗੱਲਬਾਤ, ਮੈਂ ਕਿਹਾ ਬੁਖਾਰ ਚੜਿਆ, ਨਾ ਜਾਈ ਕੰਮ ਤੇ।
ਅੱਛਾ, ਬੁਖਾਰ ਸੀ ਉਹਦੇ।
ਉਹ ਕਹਿੰਦਾ ਮੰਮੀ ਤੂੰ ਕੱਲੀ ਜਣੀ ਖਰਚਾ ਕਿੱਥੋਂ ਪੂਰਾ ਕਰੇਂਗੀ, ਮੈਂ ਕੱਲਾ ਜਣਾ, ਡੈਡੀ ਦੀ ਦਵਾਈ ਚੱਲੀ ਜਾਂਦੀ, ਤੂੰ ਕਿਹੜੇ ਕਿਹੜੇ ਖਰਚਾ ਪੂਰੇ ਕਰੇਂਗੀ ਮੇਰੇ ਵਾਸਤੇ, ਮੈਂ ਚੱਲਿਆ ਗਿਆ।
ਹੂੰ ਹੂੰ
ਮੈਂ ਕਿਹਾ ਨਹੀਂ ਜਾਣਾ ਵਿੱਕੀ, ਤੂੰ ਘਰੇ ਰਹਿ ਜਾ। ਕਹਿੰਦੀ ਮੰਮੀ ਤੁਸੀਂ ਇਕੱਲੇ ਚੱਲੇ ਕੰਮ ਤੇ, ਠੰਡ 'ਚ ਮੈਂ ਵੀ ਜਾਵਾਂਗਾ ਹੀ, ਕੁਛ ਖਰਚਾ ਪਾਣੀ ਲਿਆ ਦੇਵਾਂਗਾ ਤੈਨੂੰ।
ਹੂੰ
ਮੈਂ ਨਾ ਉੱਥੇ ਵੇਖਿਆ, ਮੈਨੂੰ ਟਾਟਾ ਕਰਦਾ, ਮੰਮੀ ਮੈਂ ਚੱਲਿਆ ਕੰਮ ਤੇ। ਮੈਂ ਦੇਖਿਆ ਉਦੋਂ ਫਿਰ ਐਕਸੀਡੈਂਟ ਹੋਇਆ, ਮੈਂ ਉੱਥੇ ਰੋਣ ਲੱਗ ਗਈ, ਮੇਰੇ ਤੋਂ ਜੇਰਾ ਨਹੀਂ ਹੋਇਆ। ਮੈਂ ਲਾਸ਼ਾਂ ਵੇਖਿਆ, ਵਿੱਕੀ ਦੀ ਲਾਸ਼ ਨਹੀਂ ਟੱਕਰੀ ਮੈਨੂੰ।
ਹੂੰ
ਮੇਰੇ ਨਿੱਕੀ ਗੁੱਡੀ ਛੱਡ ਕੇ ਸਕੂਲੇ ਜਾਂਦਾ, ਹੁਣ ਮੇਰੀ ਬੱਚੀ ਦੀ ਪੜ੍ਹਾਈ ਕੌਣ ਸੰਭਾਲੇਗਾ?
ਕਿੰਨੇ ਬੱਚੇ ਸੀ ਤੁਹਾਡੇ ਕੋਲ? ਦੋ ਹੀ ਸੀ?
ਮੇਰੇ ਦੋ ਰਹਿ ਗਏ, ਹੁਣ ਵੱਡਾ ਪੁੱਤਰ ਟੁਰ ਗਿਆ ਮੇਰਾ। ਸਾਹਿਬ ਮੇਰਾ ਕੋਈ ਗਰੀਬਾਂ ਦਾ ਹੱਲ ਕਰੋ ਕੋਈ।
ਹੂੰ
ਮੇਰੇ ਨੂੰ ਕੋਈ ਸਹਾਰਾ ਦੇਣ ਵਾਸਤੇ ਕੋਈ ਜਿਗਰਾ ਦਿਓ ਮੈਨੂੰ, ਕਿੱਥੋਂ ਲਿਆਵਾਂ ਮੇਰੇ ਪੁੱਤਰ ਨੂੰ? ਮੈਂ ਬਰਬਾਦ ਬੜੀ ਹੋ ਗਈ ਸਾਹਿਬ, ਮੇਰਾ ਬੰਦਾ ਬਿਮਾਰ ਪਿਆ, ਉਹਦੀ ਦਵਾਈ ਬੜੀ ਚੱਲਦੀ ਹੈਗੀ। ਮੇਰੇ ਤੋਂ ਸੰਭਾਲਿਆ ਨਹੀਂ ਜਾਂਦਾ, ਮੇਰੀ ਗਰੀਬੀ, ਮੈਂ ਕੁਬਾੜ ਚੁੱਕ ਕੇ ਟਾਈਮ ਪਾਸ ਕਰਨ ਵਾਲੀ ਜਨਾਨੀ, ਕੀ ਕਰ ਸਕਾਂਗੀ ਮੈਂ? ਮੈਂ ਠੰਡ 'ਚ ਜਾਂਦੀ, ਕੋਈ ਦੋ ਸੌ ਤਿੰਨ ਸੌ ਲਿਆ ਕੇ ਮੇਰੇ ਬੱਚੇ ਦਾ ਢਿੱਡ ਭਰ ਦਿੰਦੀ। ਹੁਣ ਮੈਂ ਕਿਹੜੇ ਕੰਮਾਂ ਤੋਂ ਜਾਵਾਂ, ਕਿਹੜੇ ਨਹੀਂ।
ਸ਼ਾਮ ਨੂੰ ਯਾਰ ਦਸ ਦਸ ਹਜ਼ਾਰ ਦੁੱਧ ਤੇਲ ਇਕੱਠਾ ਕਰਕੇ ਲਿਆਉਣਾ ਇਹਨਾਂ ਨੇ।
ਬਿਲਕੁਲ ਜੀ, ਹਾਲਾਤ ਜਿਹੜੇ ਨੇ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਇਹ ਹਾਲਾਤ ਦੇਖ ਕੇ ਮਨ ਜਿਹੜਾ ਹੈ ਉਹ ਭਾਵੁਕ ਹੋ ਜਾਂਦਾ। ਕੋਈ ਵੀ ਵਿਅਕਤੀ ਇੱਥੇ ਪਹੁੰਚਦਾ ਹੈਗਾ, ਮਨ ਜਿਹੜਾ ਭਾਵੁਕ ਹੋ ਰਿਹਾ, ਘਰ ਦੇ ਹਾਲਾਤ ਜਿਹੜੇ ਹੋ ਰਹੇ ਆ। ਵਿੱਕੀ ਦੀ ਇਹ ਸਿਸਟਰ ਹੈ, ਉਹਦੀ ਭੈਣ ਹੈ, ਇਸ ਭੈਣ ਦੇ ਵੀ ਅੱਖਾਂ ਦੇ ਵਿੱਚ, ਇਸ ਗੁੱਡੀਆ ਦੇ ਅੱਖਾਂ ਦੇ ਵਿੱਚ ਵੀ ਹੰਝੂ ਹੈਗੇ ਆ।
ਬੋਲੇ
ਪੁੱਤਰ, ਕੀ ਕਹਿਣਾ ਚਾਹੁੰਦੇ ਨੇ?
ਬੋਲ, ਇੱਕ- ਇੱਕੋ ਭਰਾ ਜੀ, ਦੋ- ਦੋ ਬੋਲ।
ਸਾਨੂੰ ਪੈਸੇ ਦੇ ਦਿਓ।
ਪੈਸੇ ਦੇ ਦੇ, ਪੈਸੇ ਨਾਲ ਭਰਾ ਵਾਪਸ ਆ ਜਾਊਗਾ?
ਨਹੀਂ ਆ।
ਮੈਂ ਡੈਡੀ ਦੀ ਦਵਾਈ ਲੈਣੀ ਹੈ।
ਦਵਾਈ ਲੈਣੀ।
ਮੇਰੀ ਕੱਲੀ ਕੱਲੀ ਪੁੱਤਰ ਦਾ ਇੱਕ ਭਰਾ।
ਕਹਿੰਦੀ ਪੈਸੇ ਦੇ ਦਿਓ। ਮੈਂ ਕਿਹਾ ਭਰਾ ਵਾਪਸ ਆ ਜਾਊਗਾ? ਕਹਿੰਦੀ ਨਹੀਂ, ਭਰਾ ਵਾਪਸ ਨਹੀਂ ਆਉਣਾ, ਡੈਡੀ ਦੀ ਦਵਾਈ ਲੈਣੀ ਆ। ਡੈਡੀ ਇਹਨਾਂ ਦਾ ਬਿਮਾਰ ਚੱਲ ਰਿਹਾ, ਉਹਦੀ ਦਵਾਈ ਲਿਆਣੀ ਆ।
ਉਹ ਉਹ ਪਿਆ ਜੀ।
ਹਾਲਾਤ ਜਿਹੜੇ ਆ ਘਰਾਂ ਦੇ ਹਾਲਾਤ ਤੁਸੀਂ ਦੇਖ ਲਓ, ਗਰੀਬੀ ਰੇਖਾ ਦੇ ਵਿੱਚ ਜਿਹੜੇ ਪਰਿਵਾਰ ਹੈਗੇ ਆ।
ਗਰੀਬੀ ਦਾਵਾ ਜੀ, ਅਸੀਂ ਗਰੀਬ ਆਦਮੀ, ਮਾੜੇ ਬੰਦੇ ਹੈਗੇ ਬੜੇ।
ਤੇ ਕਹਿੰਦੇ ਪੈਸੇ ਆ ਜਾਣ, ਡੈਡੀ ਦੀ ਦਵਾਈ ਲੈਣੀ। ਹੁਣ ਡੈਡੀ ਦਾ ਫਿਕਰ ਹੋ ਗਿਆ, ਭਰਾ ਦੁਨੀਆ ਤੋਂ ਚਲਾ ਗਿਆ। ਇਹ ਹਾਲਾਤ GURUHARSAHAI ਦੇ ਬਣੇ ਹੋਏ ਆ। ਦਾਣਾ ਮੰਡੀ ਦੇ ਲਾਗੇ ਜਿਹੜੀਆਂ ਝੁੱਗੀਆਂ ਹੈਗੀਆਂ, ਝੌਂਪੜੀਆਂ, ਉਹਨਾਂ ਦੇ ਵਿੱਚ ਮੌਜੂਦ ਹੈਗੀਆਂ। ਇਸ ਪਰਿਵਾਰ ਦੇ ਵਿੱਚੋਂ ਦੋ ਪਰਿਵਾਰਿਕ ਮੈਂਬਰ ਚਲੇ ਜਾਂਦੇ ਆ ਤੇ ਪਰਿਵਾਰ ਦੇ ਹਾਲਾਤ, ਚੀਕ ਚਿਹਾੜਾ ਪਰਿਵਾਰ ਦੇ ਵਿੱਚ ਪਿਆ ਹੋਇਆ। ਹਾਲਾਤ ਬਹੁਤ ਉਹ ਨੇ, ਮਨ ਨੂੰ ਮਨ ਜਿਹੜਾ ਪਿਸ ਰਿਹਾ ਹੈਗਾ। ਹਾਲਾਤ ਬਣਨ ਤੋਂ ਬਾਅਦ ਕੀ ਪ੍ਰਸ਼ਾਸਨ ਇਹਨਾਂ ਲੋਕਾਂ ਦੀ ਸਾਰ ਲਊਗਾ? ਬੇਨਤੀ, ਅਰਜ਼, ਅਰਦਾਸ, ਅਪੀਲ, ਸਾਡੀ ਅਪੀਲ ਜਿਹੜੀ ਵਾਰ-ਵਾਰ ਇੱਕੋ ਹੀ ਹੈ, ਹਰੇਕ ਪਰਿਵਾਰ ਤੱਕ ਪਹੁੰਚ ਕਰੋ, ਹਰੇਕ ਪਰਿਵਾਰ ਤੱਕ ਜਿੰਨਾ ਹੋ ਸਕਦਾ।
ਸਾਡੀ ਬੇਨਤੀ ਹੈ ਜੀ।
ਗੁਰਸੇਵਕ ਹੋਰਾਂ ਦੀ ਦੁਕਾਨ ਤੋਂ ਉਧਾਰ ਰਾਸ਼ਨ ਆਉਂਦਾ ਇਹਨਾਂ ਦਾ, ਆ ਨਾਲ ਕਰਿਆਨੇ ਦੀ ਦੁਕਾਨ ਹੈ।
ਆ ਖੜੇ, ਸਾਹਮਣੇ ਖੜੇ ਜੀ।
ਇਹ ਸਰਦਾਰ ਜੀ ਉਧਾਰ ਰਾਸ਼ਨ ਲੈਂਦੇ ਆ।
ਗੱਲ ਹੈ ਜੀ, ਸ਼ਾਮ ਨੂੰ ਦਸਾਂ ਦਸਾਂ ਦਾ ਤੇਲ, ਦਸ ਦਸ ਰੁਪਏ ਦਾ ਵਿਚਾਰੇ ਤੇਲ ਲਿਆਉਣਾ, ਦਸਾਂ ਦੀ ਮਿਰਚ ਲਿਆਉਣੀ, ਪੰਜਾਂ ਦਾ ਮਸਾਲਾ ਲਿਆਉਣਾ, ਪੰਜ ਪੰਜ ਦਸ ਦਸ ਦਾ ਸ਼ਾਮ ਨੂੰ ਰਾਸ਼ਨ ਇਕੱਠਾ ਕਰਕੇ ਤੇ ਸਬਜ਼ੀ ਬਣਾਉਣੀ ਕਰਨੀ ਇਹਨਾਂ ਨੇ ਪੰਜ ਪੰਜ ਕਰਕੇ। ਦੱਸੋ, ਕੋਈ ਮਾੜਾ ਮੋਟਾ ਇਹਨਾਂ ਨੂੰ ਸੋਚਣਾ ਚਾਹੀਦਾ ਲੀਡਰਾਂ ਨੂੰ।
ਬਿਲਕੁਲ ਜੀ, ਇਹਨਾਂ ਲੋਕਾਂ ਦੀ ਮੈਂ ਕਿਸੇ ਲੀਡਰ ਤੇ ਕੋਈ ਆਸ ਨਹੀਂ ਰੱਖਦਾ, ਕਿਸੇ ਸਰਕਾਰ ਤੇ ਕੋਈ ਆਸ ਹੈ ਲੋਕਾਂ ਤੇ। ਲੋਕ ਬੜੀ ਵੱਡੀ ਪਾਵਰ ਹੁੰਦੇ ਨੇ। ਲੋਕ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਬਚਾਇਓ। ਜਦੋਂ ਹੀ GURUHARSAHAI ਤੁਸੀਂ ਮੱਛੀ ਮਾਰਕੀਟ ਤੋਂ ਦਾਣਾ ਮੰਡੀ ਦੇ ਪਹਿਲੇ ਗੇਟ ਤੇ ਨਿਕਲਦੇ ਤਾਂ ਚੌਥਾ ਘਰ ਮੋਚੀ ਸਾਹਿਬ ਦਾ ਘਰ ਹੈਗਾ।
ਆ ਚੌਥੇ ਘਰ ਮਿਸਤਰੀ ਘਰ।
ਇਸ ਪਰਿਵਾਰ ਦੇ ਵਿੱਚ ਆ ਕੇ ਡਾਇਰੈਕਟ ਹੀ ਮਦਦ ਕਰ ਜਾਓ ਰਾਸ਼ਨ ਦੀ, ਸਮੱਗਰੀ ਦੀ, ਪੈਸਿਆਂ ਦੀ ਲੋੜ ਦੀ ਗੱਲ ਕੀਤੀ ਹੈ ਗੁੜੀਆਂ ਨੇ। ਕਹਿੰਦੀ ਪਾਪਾ ਦਾ ਇਲਾਜ ਦੇ ਲਈ ਪੈਸੇ ਚਾਹੀਦੇ ਨੇ, ਭਰਾ ਨੇ ਤਾਂ ਵਾਪਸ ਨਹੀਂ ਆਉਣਾ, ਬੱਚਾ ਸਮਝ ਚੁੱਕਿਆ ਭਰਾ ਨੇ ਵਾਪਸ ਨਹੀਂ ਆਉਣਾ, ਡੈਡੀ ਬਿਮਾਰ ਰਹਿੰਦੇ ਗਏ। ਕਹਿੰਦੇ ਡੈਡੀ ਦੇ ਇਲਾਜ ਦੇ ਲਈ ਪੈਸੇ ਜ਼ਰੂਰ ਦੇ। ਜਿੰਨੇ ਸਮਾਜ ਸੇਵੀ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਜਿੰਨੇ ਤੁਸੀਂ ਵੀਡੀਓ ਦੇਖ ਰਹੇ ਹੋ, ਚਾਹੇ ਤੁਸੀਂ ਦਸ, ਵੀਹ, ਪੰਜਾਹ, ਸੌ ਜਿੰਨੇ ਵੀ ਹੈਗੇ, ਸਿੱਧੇ ਆ ਕੇ ਪਰਿਵਾਰ ਦੇ ਵਿੱਚ ਪੈਸੇ ਦਿਓ, ਨਾਲੇ ਦੁੱਖ ਸਾਂਝਾ ਕਰਕੇ ਜਾਇਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। GURUHARSAHAI LIVE ਚੈਨਲ ਦੀ ਟੀਮ, ਕੈਮਰਾਮੈਨ ਦੀ ਟੀਮ ਦੇ ਵਿੱਚ ਅੱਖਾਂ ਨੇ, ਰਿਪੋਰਟਰ ਦੀ ਟੀਮ ਦੇ ਵਿੱਚ ਵੀ ਅੱਖਾਂ ਦੇ ਵਿੱਚ ਹੰਝੂ ਨੇ ਤੇ ਅੱਖਾਂ ਜਿਹੜੀਆਂ ਨਮ ਅੱਜ ਸਾਰੀ ਟੀਮ ਦੀਆਂ ਵੀ ਨੇ। ਖਬਰ ਕਰਨ ਲੱਗਿਆਂ ਵੀ ਦਿਲ ਜਿਹੜਾ ਹੈ ਇਸ ਪਰਿਵਾਰ ਦੇ ਵਿੱਚ ਜਦੋਂ ਖਬਰ ਕਰ ਰਹੇ ਹੈਗੇ ਆ, ਸਾਡਾ ਕੋਈ ਸ਼ੌਂਕ ਨਹੀਂ ਹੈ ਇਹਨਾਂ ਪਰਿਵਾਰਾਂ ਦਾ, ਪਰ ਇਹਨਾਂ ਪਰਿਵਾਰਾਂ ਦਾ ਜੇ ਦੁੱਖ ਅਸੀਂ ਨਹੀਂ ਦਿਖਾਵਾਂਗੇ, ਇਹਨਾਂ ਪਰਿਵਾਰਾਂ ਦੀ ਆਵਾਜ਼ ਅਸੀਂ ਨਹੀਂ ਉਠਾਵਾਂਗੇ, ਤਾਂ ਫਿਰ ਉਠਾਊ ਕੌਣ? ਆਵਾਜ਼ ਉਠਾਉਣ ਲਈ ਆ ਛੋਟੀ ਬਿਟੀਆ, ਸਾਡੀ ਛੋਟੀ ਭੈਣ, ਇਲਾਜ ਦੇ ਲਈ ਇਸ ਪਰਿਵਾਰ ਦੀ ਮਦਦ, ਇਸ ਬਾਪ ਦੇ ਇਲਾਜ ਦੇ ਲਈ ਜ਼ਰੂਰ ਕਰਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।